ਅੱਗੇ ਲੈ ਜਾ ਅੱਗੇ।
ये उतार दो।
शोभा कहूँ क्या उसकी।
गुलाबी साड़ी।
फूलों में सज रहे श्री वृंदावन बिहारी।
लोग सज रहे हैं श्री वृंदावन बिहारी।
फूलों में सज रहे श्री वृंदावन बिहारी।
तेरा बनाया।
चुन चुन के कलियां जिसने अंगना तेरा बनाया।
आभूषणों से जिसने तुझे सजाया।
दिव्य आभूषणों से जिसने तुझे सजा। फूलों में सज रहे हैं श्री वृंदावन बिहारी।
दुनिया में आनंद छायो, सारी दुनिया में आनंद छायो, कान्हा को जन्मदिन आयो।
सारी दुनिया में आनंद छायो, कान्हा को जन्मदिन आयो। सारी दुनिया में आनंद छायो, सारी दुनिया में आनंद छायो, कान्हा को झूले पलना में श्याम सलोना।
सलोना। ओ झूले पलना में श्याम सलोना।
झूले पलना में श्याम सलोना।
चित्र विचित्र को भी बुलायो, बुलायो, कान्हा को जन्मदिन आयो। सारी
दुनिया में आनंद छायो, सारी दुनिया में आनंद छायो, कान्हा को जन्मदिन। बांके बिहारी नाल नचना, पैरां विच पा के घुंघरू।
ਓਏ ਅੱਜ ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਅੱਜ ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ। ਅੱਜ ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਓ ਰਾਧਾ ਰਮਣ ਬਿਹਾਰੀ ਨਾਲ ਨੱਚਣਾ।
ਰਾਧਾ ਰਮਣ ਬਿਹਾਰੀ ਨਾਲ ਨੱਚਣਾ, ਰਾਧਾ ਰਮਣ ਬਿਹਾਰੀ ਨਾਲ ਨੱਚਣਾ।
ਓ ਰਾਧਾ ਰਮਣ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਅੱਜ ਜੀ ਭਰ ਨੱਚਣਾ।
ਆਖਦਾ ਮਧੂਰ ਅੱਜ ਜੀ ਭਰ ਨੱਚਣਾ।
ਆਖਦਾ ਮਧੂਪ ਅੱਜ ਜੀ ਭਰ ਨੱਚਣਾ।
ਆਖਦਾ ਮਧੂਰ ਅੱਜ ਜੀ ਭਰ ਨੱਚਣਾ।
ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ, ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ। ਅੱਜ ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਉਹ ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ।
ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ।
ਉਹ ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ।
ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ।
ਉਹ ਲੋਕ ਲਾਜ ਦਾ ਪਵਾੜਾ ਨਹੀਂ ਓ ਰੱਖਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ। ਅੱਜ ਬਾਂਕੇ ਬਿਹਾਰੀ ਨਾਲ ਨੱਚਣਾ, ਪੈਰਾਂ ਵਿੱਚ ਪਾ ਕੇ ਘੁੰਗਰੂ।
ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ।
ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ ਹੋ, तुम पालन करता, मैं मूरख खल कामी, मैं सेवक तुम स्वामी, कृपा करो भरता। हरि ओम जय जगदीश हरे। तुम हो एक अगोचर, सबके प्राणपति, स्वामी सबके प्राणपति। किस विध मिलूं दयालु, किस विध मिलूं दयालु।
ਦੇਖੋ ਜੀ, ਸਭ ਨੂੰ ਪਹਿਲੇ ਅੱਜ ਦਾ ਜਿਹੜਾ ਕਾਰਜਕ੍ਰਮ ਕਰਾਇਆ ਗਿਆ ਆਨੰਦ ਉਤਸਵ, ਸਾਡੇ ਸਾਰੇ ਮੰਦਿਰ ਦੇ ਸੇਵਾਦਾਰਾਂ ਵੱਲੋਂ ਆਈ ਹੋਈ ਸੰਗਤ ਨੂੰ ਲੱਖ ਲੱਖ ਵਧਾਈ। ਇਹ ਸਾਰੀ ਕਿਰਪਾ ਦੇਵੀ ਜੀ ਦੀ ਹੈ। ਇਹ ਮੰਦਿਰ ਵੀ ਉਹਨਾਂ ਦਾ, ਅਸੀਂ ਸੇਵਾਦਾਰ ਆ। ਜਨਮ ਅਸ਼ਟਮੀ ਤੋਂ ਬਾਅਦ ਜਿਹੜਾ ਵੀ ਸੰਡੇ ਆਂਦਾ, ਅਸੀਂ ਸਾਰੇ ਜਣੇ ਮਿਲ ਕੇ ਸੇਵਾਦਾਰ ਆਨੰਦ ਉਤਸਵ ਮਨਾਉਂਦੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ ਵੈ। ਬੜੀ ਦੂਰ ਦੂਰ ਤੋਂ ਸੰਗਤ ਆਂਦੀ ਹੈ, ਪ੍ਰਭੂ ਜੀ ਦਾ ਆਸ਼ੀਰਵਾਦ ਲੈ ਕੇ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਸੰਗਤ ਇਸ ਤਰ੍ਹਾਂ ਹੀ ਆਂਦੀ ਰਵੇ, ਮਾਤਾ ਰਾਣੀ ਦੀ ਕਿਰਪਾ ਲੈ ਕੇ ਜਾਂਦੀ ਰਵੇ।
ਕਿੰਨੇ ਸਾਲਾਂ ਤੋਂ ਮਨਾ ਰਹੇ ਹੋ ਤੁਸੀਂ?
ਇਹ ਲਗਭਗ ਵੀਹ ਸਾਲ ਤੋਂ ਉੱਪਰ ਹੋ ਗਿਆ ਜੀ। ਇੱਥੇ ਇਹੋ ਹੀ ਪ੍ਰੋਗਰਾਮ ਚੱਲਦੇ ਆ। ਮਹੀਨੇ ਦੇ ਪਹਿਲੇ ਸੰਡੇ ਇੱਥੇ ਨੇਮ ਵੀ ਹੁੰਦਾ ਵਾ ਸ਼ਾਮੀ ਪੰਜ ਤੋਂ ਸੱਤ। ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਆਓ, ਦੇਵੀ ਜੀ ਦੀ ਕਿਰਪਾ ਪਾਓ, ਪ੍ਰਭੂ ਦਾ ਆਸ਼ੀਰਵਾਦ ਪਾਓ।
ਤੇ ਅੱਜ ਦੇ ਦਿਨ ਦਾ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਅੱਜ ਦੇ ਦਿਨ ਦਾ ਇਹੋ ਹੀ ਮੈਸੇਜ ਹੈ ਜੀ, ਠਾਕੁਰ ਜੀ ਖੁਦ ਵਿਰਾਜਮਾਨ ਸੀ ਇੱਥੇ, ਉਹਨਾਂ ਦੀ ਕਿਰਪਾ ਸਾਰਿਆਂ ਤੇ ਹੋਈ ਏ ਤੇ ਸਾਰੇ ਸ਼ਹਿਰ ਵਾਸੀਆਂ ਤੇ ਵੀ ਹੁੰਦੀ ਰਵੇ, ਸਾਡੀ ਇਹੋ ਹੀ ਬੇਨਤੀ ਹੈ।
ਹਾਂਜੀ, ਮੇਰਾ ਨਾਮ ਰਜਨੀ ਹੈ। ਰਾਧੇ ਰਾਧੇ ਜੀ।
ਇਸ ਮੰਦਿਰ ਦੇ ਵਿੱਚ ਬੜੇ ਸਾਲਾਂ ਤੋਂ ਆਨੰਦ ਉਤਸਵ ਮਨਾਇਆ ਜਾ ਰਿਹਾ ਹੈ ਬੜੀ ਧੂਮਧਾਮ ਨਾਲ। ਅਤੁਲ ਭਈਆ ਇੰਨਾ ਮਤਲਬ ਸਤਸੰਗ ਕਰਦੇ ਆ ਨਾ ਕਿ ਮਨ ਹੀ ਆਕਰਸ਼ਿਤ ਹੋ ਜਾਂਦਾ ਕੁਦਰਤੀ ਆਉਣ ਨੂੰ, ਤੇ ਠਾਕੁਰ ਜੀ ਦੀ ਇੰਨੀ ਕਿਰਪਾ ਹੈ।
ਤੇ ਤੁਸੀਂ ਆਨੰਦ ਮਾਣਿਆ ਉਹਨਾਂ ਦੇ ਭਜਨਾਂ ਦਾ?
ਬਹੁਤ ਜ਼ਿਆਦਾ।
ਤੇ ਨੱਚੇ ਗਾਏ ਤੁਸੀਂ ਸਾਰੇ?
ਬਹੁਤ ਅਨ- ਹਰ ਸਾਲ ਨੱਚਦੇ ਆ ਇਹ, ਹਰ ਸੰਡੇ ਨੂੰ ਇਹਨਾਂ ਦਾ ਸਤਸੰਗ ਹੁੰਦਾ।
ਹਰ ਸ- ਹਰ ਸ- ਕਿੰਨੇ ਸਾਲਾਂ ਤੋਂ ਇਹ ਮਨਾਇਆ ਜਾ ਰਿਹਾ ਹੈ?
ਮੰਥਲੀ ਦੇ। ਬੜਾ ਬਹੁਤ ਸਾਲ ਹੋ ਗਏ, ਬਹੁਤ ਸਾਲ।
ਤੁਸੀਂ ਹਰ ਸਾਲ ਆਉਂਦੇ ਜੇ?
ਹਾਂਜੀ ਹਾਂਜੀ, ਹਰ ਮੰਥਲੀ ਹੁੰਦਾ ਇਹਨਾਂ ਦਾ ਸੰਡੇ।
ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਤੁਸੀਂ ਅੱਜ ਦੇ ਦਿਨ?
ਕਿ ਸਾਰੇ ਆਣ, ਠਾਕੁਰ ਜੀ ਦਾ ਉਤਸਵ ਮਨਾਉਣ, ਬਸ ਰੌਣਕਾਂ ਲਾਉਣ, ਠਾਕੁਰ ਜੀ ਦੇ ਚਰਨਾਂ 'ਚ ਲੱਗਣ।
ਪ੍ਰੋਗਰਾਮ ਕਿਹੜੇ ਕਿਹੜੇ ਮਨਾਏ ਜਾਂਦੇ ਇੱਥੇ? ਕਿਹੜੇ ਕਿਹੜੇ ਪ੍ਰੋਗਰਾਮ ਮਨਾਏ ਜਾਂਦੇ ਨੇ ਇਸ ਮੰਦਿਰ 'ਚ?
ਇੱਥੇ ਮੰਥਲੀ ਅਤੁਲ ਭਈਆ ਸਤਸੰਗ ਵੀ ਕਰਦੇ ਆ, ਹਰ ਪ੍ਰੋਗਰਾਮ, ਹਰ ਦਿਨ ਤਿਉਹਾਰ ਦੇ ਇੱਥੇ ਪ੍ਰੋਗਰਾਮ ਹੁੰਦੇ ਆ ਸਤਸੰਗ ਦੇ ਵੀ, ਅ, ਕੋਈ ਵੀ ਦਿਨ ਤਿਉਹਾਰ ਆ ਜਾਏ, ਸਾਰੇ ਪ੍ਰੋਗਰਾਮ, ਜਾਗਰਨ, ਨਵਰਾਤਰੇ, ਦੁਰਗਾ ਸਤੁਤੀ ਦਾ ਪਾਠ, ਹਰ ਪਾਠ ਹੁੰਦੇ ਆ।
ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।
ਬੜੀ ਧੂਮਧਾਮ ਮਨਾਇਆ ਜਾਂਦਾ ਔਰ ਬੜੇ ਸ਼ਰਧਾ ਦੇ ਨਾਲ।
ਮੇਰਾ ਨਾਮ ਸੋਨੀਆ ਹੈ ਤੇ ਅੱਜ ਸਾਡੇ ਕਾन्हा ਜੀ ਦਾ ਜਨਮ ਉਤਸਵ ਮਨਾਇਆ ਗਿਆ, ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਾਡੇ ਅਤੁਲ ਦਰਸ਼ੀ ਜੀ ਨੇ ਭੇਟਾਂ ਦਾ ਖੂਬ ਆਨੰਦ ਲਿੱਤਾ ਤੇ ਸਾਡੀ ਸੰਗਤਾਂ ਨੇ ਵੀ ਆਣ ਕੇ ਖੂਬ ਆਨੰਦ ਪਾਇਆ ਅ, ਆਨੰਦ ਉਤਸਵ ਦਾ, ਤੇ ਰੌਣਕਾਂ ਲੱਗੀਆਂ, ਖੂਬ ਨੱਚੇ, ਖੂਬ ਟੱਪੇ, ਤੇ ਇਸ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਰਹਿਣ ਤੇ ਰੌਣਕਾਂ ਲਾਉਂਦੀਆਂ ਰਹਿਣ।
ਸ਼ਹਿਰ ਵਾਸੀਆਂ ਨੂੰ ਮੈਸੇਜ ਦੇ ਦਿਓ ਇੱਕ ਆਪਣੇ ਵੱਲੋਂ।
ਸਾਡੇ ਸ਼ਹਿਰ ਵਾਸੀਆਂ ਨੂੰ ਇਹੀ ਇਸ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਆਓ ਮੰਦਰ, ਇਸ ਮੰਦਰ ਕੌਸ਼ਲਿਆ ਮਾਤਾ ਜੀ ਦਾ ਮੰਦਿਰ ਹੈ ਤੇ ਮੰਦਿਰ 'ਚ ਆ ਕੇ ਇਹ ਖੂਬ ਰੌਣਕਾਂ ਲਾਓ ਤੇ ਸਾਡੇ ਮੰਦਿਰ 'ਚ ਦਰਸ਼ਨ।
ਕਿੱਥੇ ਇਹ ਮੰਦਿਰ ਕਿੱਥੇ ਪੈਂਦਾ ਵਾ?
ਇਹ ਮੰਦਰ ਹੈਗਾ ਜੇ ਲਾਰੈਂਸ ਰੋਡ, ਅ, ਜਾਮੁਨ ਵਾਲੀ ਰੋਡ ਤੇ, ਤੇ ਖੂਬ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਖੂਬ ਆਨੰਦ ਮਾਣਦੀਆਂ ਨੇ ਇੱਥੇ ਆ ਕੇ, ਔਰ ਆਨੰਦ ਮਾਣ ਕੇ ਮਤਲਬ ਰੌਣਕਾਂ ਲਾ ਲਾ ਕੇ ਦੁ- ਯਾਦ ਕਰਦੀਆਂ ਨੇ ਕਿ ਇਸ ਮੰਦਰ ਦਾ ਆਨੰਦ ਹੀ ਆਪਣਾ ਇੱਕ ਵੱਖਰਾ ਹੈ।
ਤੁਹਾਨੂੰ ਕਿਸ ਤਰ੍ਹਾਂ ਲੱਗਾ ਅੱਜ ਦਾ?
ਮੈਨੂੰ ਤੇ ਬਹੁਤ ਅੱਛਾ ਲੱਗਦਾ ਹੈ, ਮੈਂ ਖੁਦ ਕਈ ਸਾਲਾਂ ਤੋਂ ਆ ਰਹੀ ਹਾਂ ਇੱਥੇ, ਤੇ ਮੈਂ ਮਤਲਬ ਨਹੀਂ ਵੀ ਮਨ ਕਰਦਾ, ਫਿਰ ਵੀ ਸਾਨੂੰ ਕੌਸ਼ਲਿਆ ਮਾਤਾ ਜੀ, ਮਾਤਾ ਜੀ ਰਾਣੀ ਖਿੱਚ ਕੇ ਲਿਆਂਦੇ ਨੇ ਕਿ ਚਲੋ, ਕਿ ਅੱਜ ਇੱਥੇ ਕੋਈ ਵੀ ਪ੍ਰੋਗਰਾਮ ਹੈ ਜਾਂ ਕਾਰਜਕ੍ਰਮ ਹੈ, ਤੇ ਅਸੀਂ ਖੂਬ ਆਨੰਦ ਮਾਣਦੇ ਹਾਂ।
ਤੁਸੀਂ ਆਨੰਦ ਮਾਣਿਆ ਪੂਰਾ?